ਸੱਤ ਸੱਤ ਅੱਠ ਅੱਠ ਕਰੋੜ ਦਾ ਜੀ ਸਾਡਾ ਕਿੱਲਾ ਐਕਵਾਇਰ ਹੋਇਆ ਤੇ ਅੱਜ ਉਸੇ ਬਿਲਡਿੰਗ ਦੇ ਵਿੱਚ ਚੌਕੀਦਾਰ ਲੱਗਿਆ ਬੰਦਾ।
ਜੀ।
ਔਰ ਇੱਕ ਸੈਕਿੰਡ ਚੀਜ਼ ਇਹਦੇ 'ਚ ਜੋ ਮੈਨੂੰ ਸ਼ੰਕਾ ਵਾਲੀ ਇਹ ਲੱਗਦੀ ਹੈ ਕਿ ਤੁਸੀਂ ਦੇਖੋ, ਆਲਰੇਡੀ ਇੰਨੀਆਂ ਬਿਲਡਿੰਗਾਂ, ਇੰਨੇ ਬਿਲਡਰ ਫਲੈਟ, ਇੰਨੇ ਪਲੋਟ ਖਾਲੀ ਪਏ ਆ ਪੰਜਾਬ 'ਚ।
ਜੀ।
ਤੁਸੀਂ ਹੋਰ ਸੁਸਾਇਟੀਆਂ, ਹੋਰ ਪਲੋਟ ਕੱਟੋਗੇ, ਇੱਥੇ ਆ ਕੇ ਰਹਿਣਾ ਕਿਹਨੇ, ਵਾਸ ਕਿਹਨੇ ਕਰਨਾ? ਦੂਸਰੀ ਸਟੇਟਾਂ ਤੋਂ ਲੋਕੀ ਆਉਣਗੇ, ਦੂਸਰੀ ਸਟੇਟਾਂ ਤੋਂ ਲੋਕੀ ਆਉਣਗੇ ਤਾਂ ਪੰਜਾਬ ਦੀ ਡੈਮੋਗ੍ਰਾਫੀ ਖਰਾਬ ਹੋਊਗੀ, ਪੰਜਾਬ ਦੀ ਗਿਣਤੀ ਖਰਾਬ ਹੋਊਗੀ। ਉਹ ਆ ਕੇ ਵੋਟਰ ਬਣਨਗੇ, ਵੋਟਾਂ ਪਾਉਣਗੇ। ਜੋ ਉਹਨਾਂ ਨੂੰ ਲੈ ਕੇ ਆਊਗਾ, ਜੋ ਉਹਨਾਂ ਨੂੰ ਵਸਾਊਗਾ, ਉਹ ਫਿਰ ਉਹਦੇ ਹਿਸਾਬ ਨਾਲ ਚੱਲਣਗੇ। ਤੁਸੀਂ ਦੇਖੋ ਇਹ ਸਿਆਸਤ ਆਉਣ ਵਾਲੇ ਸਾਲਾਂ 'ਚ ਕਿੱਧਰ ਖੇਡੀ ਜਾ ਰਹੀ ਹੈ।
ਰਿਹਾ ਪੰਜਾਬ ਅੱਜ ਉੱਜੜ ਰਿਹਾ, ਕੀ ਇਹ ਉਹ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਦਿਸ ਨਹੀਂ ਰਿਹਾ?
ਅਸਲ ਕੋਟਲੀ ਸਾਹਿਬ, ਜਦੋਂ ਅਸਲ ਆਪਣੇ ਪੰਜਾਬੀ ਆਪਣੀ ਵੀ ਗਲਤੀ ਆ, ਆਪਾਂ ਜਦੋਂ ਕਿਸੇ ਨੂੰ ਸਿਰੇ 'ਤੇ ਲਿਜਾਣ ਲੱਗ ਜਾਂਦੇ, ਜਮਾਂ ਟੌਪ 'ਤੇ ਲਾ ਕੇ ਬਿਠਾ ਦਈਦਾ।
ਜੀ।
ਇੰਨੀ ਸ਼ਕਤੀ ਆਪਾਂ ਇੱਕ ਬੰਦੇ ਨੂੰ, ਇੱਕ ਪਾਰਟੀ ਨੂੰ ਦੇ ਬੈਠੇ ਹੈ ਕਿ ਹੁਣ ਆਪਾਂ ਹੀ ਬੌਂਦਲੇ ਬੈਠੇ ਹਾਂ ਕਿ ਆਪਣੀ ਸੁਣਵਾਈ ਨਹੀਂ ਹੋ ਰਹੀ। ਪਹਿਲਾਂ ਤਾਂ ਜੀ ਮੈਂ ਇਹਦੀ ਤੁਹਾਡੇ ਚੈਨਲ ਦੇ ਰਾਹੀਂ ਸਖਤ ਨਿੰਦਾ ਕਰਦਾ ਜਿਹੜੇ ਤਾਂ ਸੜਕਾਂ 'ਤੇ ਇੱਕ ਵੀ ਟੋਲ ਲੱਗਿਆ।
ਜੀ।
ਇਹਦਾ ਕਾਰਨ ਤੁਸੀਂ ਵੇਖੋ, ਤੁਸੀਂ ਕਿ ਸਰਕਾਰ ਵਾਲਾ ਬੰਦਾ ਜਾਊਗਾ ਟੌਂ ਟੌਂ ਕਰਦਾ, ਉਹਨੂੰ ਨਹੀਂ ਰੋਕਾਂਗੇ, ਤੇ ਜਿਹੜਾ ਬੰਦਾ ਆਮ ਬੰਦਾ ਜਿਹਦੀ ਕੋਈ ਸੁਣਵਾਈ ਹੈ ਨਹੀਂ, ਉਹਨੂੰ ਫੜ ਕੇ ਕੁੱਟਦੇ ਵੀ ਹੈ, ਮਾਰਕੁੱਟ ਵੀ ਕਰਦੇ ਟੋਲਾਂ 'ਤੇ, ਤੇ ਉਹਨਾਂ ਨੂੰ ਪਰਿਵਾਰਾਂ ਨੂੰ ਧੱਕੇਸ਼ਾਹੀ ਵੀ ਕਰਦੇ ਆ ਜੇ ਤੁਸੀਂ ਪੈਸੇ ਨਾ ਦਿਓ। ਤੁਸੀਂ ਆਹ ਵੇਖੋ ਕਿ ਕਿ ਜੰਗਲ ਰਾਜ ਵੱਲ ਕਿੱਥੇ ਤਾਂ ਆਪਾਂ ਨੂੰ ਲੋਕਾਂ ਦੀ ਜੇਬ 'ਚ ਪੈਸੇ ਬਚਾਉਣੇ ਚਾਹੀਦੇ ਆ ਸਰਕਾਰ ਨੂੰ, ਇਹ ਤਾਂ ਕਢਾਈ ਜਾਂਦੇ ਕਢਾਈ ਜਾਂਦੇ ਆ।
ਤੇ ਦਾਣਾ ਮੰਡੀਆਂ ਤੇ ਜਾ ਕੇ ਪ੍ਰਵਾਸੀਆਂ ਨੇ ਇੰਨਾ ਕੁ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਾਲ ਵਿਛਾ ਵਿਛਾਇਆ ਗਿਆ ਇਹਨਾਂ ਦੇ ਵੱਲੋਂ, ਕੋਈ ਪੁੱਛ ਪੜਤਾਲ, ਕੋਈ ਮਤਲਬ ਪੰਜਾਬ ਦਾ ਕੋਈ ਖਸਮ ਖਸਾਈ ਇਦਾਂ ਹੀ ਲੱਗਦਾ ਵੀ ਹੈ ਨਹੀਂ, ਇਹੀ ਕਵਾਂਗੇ।
ਜੀ। ਤੁਸੀਂ ਦੇਖੋ ਨਾ, ਇਹ ਆਲਰੇਡੀ ਜਿਹੜੀਆਂ ਇੰਨੀਆਂ ਸਟੇਟਾਂ ਨੇ ਕਾਨੂੰਨ ਬਣਾਏ ਹੋਏ ਆ। ਹੁਣ ਤੁਸੀਂ ਹਿਮਾਚਲ ਜਾ ਕੇ, ਆਪਾਂ ਦੋਵੇਂ ਜਾ ਵੜੀਏ ਹਿਮਾਚਲ, ਆਪਾਂ ਜ਼ਮੀਨ ਨਹੀਂ ਖਰੀਦ ਸਕਦੇ, ਵੋਟਰ ਨਹੀਂ ਬਣ ਸਕਦੇ।
ਜੀ।
ਇਹੀ ਉੱਤਰਾਖੰਡ 'ਚ ਲਾਅ ਹੈ, ਇਹੀ ਹੋਰ ਸਟੇਟਾਂ ਦੇ ਵਿੱਚ ਲਾਅ ਹੈ। ਅਤੇ ਇਹੋ ਜਿਹਾ ਕੋਈ ਕਾਨੂੰਨ ਆਪਾਂ ਵੀ ਕਿਉਂ ਨਾ ਬਣਾਈਏ ਕਿ ਆਪਣੀ ਡੈਮੋਗ੍ਰਾਫੀ, ਆਪਣੇ ਲੋਕਾਂ ਦਾ ਹੱਕ ਨਾ ਮਾਰਿਆ ਜਾਵੇ।
ਜੀ। ਵੀ ਅਨੇਕ ਸਿੰਘ ਬਰਾੜ ਹਲਕਾ ਗਿੱਦੜਬਾਹਾ ਤੋਂ ਕਰਦੇ ਹਾਂ ਗੱਲਬਾਤ ਇਹਨਾਂ ਨਾਲ। ਅਨੇਕ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਹੋਰ ਠੀਕ ਆ ਸਿਹਤਾਂ ਜੀ?
ਹਾਂਜੀ, ਬਹੁਤ ਵਧੀਆ।
ਅਨੇਕ ਜੀ, ਕੀ ਸੋਚ ਕੇ ਤੁਸੀਂ ਇਸ ਕੰਮ ਦੇ ਵੱਲ ਆਏ ਹੋ, ਸਮਾਜ ਦੀ ਸੇਵਾ ਵੱਲ?
ਅਸਲ ਕੋਟਲੀ ਸਾਹਿਬ, ਜਦੋਂ ਤਾਈਂ ਬੰਦੇ ਦੇ ਆਪ ਦੇ 'ਤੇ ਥੋੜ੍ਹਾ ਸਮਾਂ ਮਾੜਾ ਨਾ ਆਇਆ ਹੋਵੇ ਨਾ, ਬੰਦਾ ਉਹਦੇ ਤੇ ਤਾਈਂ ਸਮਾਜ ਬਾਰੇ ਸੋਚਦਾ ਨਹੀਂ।
ਜੀ।
ਇਹਦਾ ਕਾਰਨ ਇਹ ਹੈ ਕਿ ਮੈਂ ਆਪਦੇ ਪਰਿਵਾਰਕ ਤੌਰ 'ਤੇ ਬਹੁਤ ਸਾਰੀ ਕਠਿਨਾਈਆਂ ਦੇਖੀਆਂ। ਮੇਰੇ ਫਾਦਰ ਸਾਹਿਬ ਨੂੰ ਬੜੀ ਲੰਬੀ ਬਿਮਾਰੀ ਤੋਂ ਬਾਅਦ ਗੁਜ਼ਰ ਗਏ। ਮੇਰੀਆਂ ਦੋ ਸਕੀਆਂ ਭੈਣਾਂ ਸੀ, ਉਹ ਬੜੀ ਲੰਬੀ ਬਿਮਾਰੀ ਤੋਂ ਬਾਅਦ ਡੈਥ ਹੋ ਗਈ ਵਿਚਾਰਿਆਂ ਦੀ, ਮੇਰੇ ਤੋਂ ਵੱਡੀਆਂ ਸੀ ਦੋਵੇਂ। ਇੱਕ ਚੌਦਾਂ ਸਾਲ ਦੀ ਡੈਥ ਹੋ ਗਈ, ਇੱਕ ਸੋਲਾਂ ਸਾਲ ਦੀ ਦੀ ਡੈਥ ਹੋ ਗਈ। ਸੋ ਆਹ ਸਾਰੀਆਂ ਕਠਿਨਾਈਆਂ ਮੈਂ ਆਪਦੇ ਉਮਰ 'ਚ ਨਾ ਜੀ ਇੱਕੀ ਸਾਲ ਦੀ ਉਮਰ ਤੋਂ ਪਹਿਲਾਂ ਪਹਿਲਾਂ ਦੇਖੀਆਂ, ਅਤੇ ਉਸ ਤੋਂ ਬਾਅਦ ਮੈਨੂੰ ਫੀਲ ਹੋਣਾ ਸ਼ੁਰੂ ਹੋਇਆ ਅੰਦਰੋਂ ਕਿ ਯਾਰ ਜਿੰਨਾ ਮੈਨੂੰ ਰੱਬ ਨੇ ਸ਼ਕਤੀ ਦਿੱਤੀ ਹੈ ਥੋੜ੍ਹੀ ਬਹੁਤ ਜਿੰਨੀ ਵੀ ਹੈ ਮਾੜੀ ਮੋਟੀ, ਕਿ ਆਪਾਂ ਉਹਨੂੰ ਲੋਕਾਂ ਦੇ ਪ੍ਰਤੀ ਯੂਜ਼ ਕਰੀਏ, ਲੋਕਾਂ ਦੀ ਮਦਦ 'ਤੇ ਲਾਈਏ। ਤਾਂ ਲੋਕਾਂ ਨੇ, ਕਿਉਂਕਿ ਸਾਡਾ ਸਿਆਸੀ ਬੈਕਗਰਾਊਂਡ ਸੀ ਥੋੜ੍ਹਾ ਜਿਹਾ, ਉਹਦੇ ਨਾਲ ਨਾਲ ਸੇਵਾ ਦਾ ਸਾਨੂੰ ਪਤਾ ਸੀ ਸਰਵਿਸ ਆਪਾਂ ਕਿਵੇਂ ਕਰਨੀ ਹੈ, ਤਾਂ ਉਵੇਂ ਉਵੇਂ ਦੋ ਹਜ਼ਾਰ ਉੱਨੀ ਤੋਂ ਸ਼ੁਰੂ ਕਰਤਾ।
ਜੀ। ਜੀ। ਅਨੇਕ ਜੀ, ਦੇਖਿਆ ਜਾਵੇ ਵੀ ਇਸ ਤੋਂ ਪਹਿਲਾਂ ਵੀ ਸਮਾਜ ਸੇਵੀ ਆਏ ਸੀਗੇ, ਜਦੋਂ ਐਮ ਐਲ ਏ ਜਾਂ ਐਮ ਪੀ ਬਣ ਜਾਂਦੇ ਆ, ਅਨਾਰਾ ਜਿਹੜਾ ਸਾਡਾ ਸਮਾਜ ਪ੍ਰਤੀ ਹੁੰਦਾ, ਉਸ ਤੋਂ ਬਾਅਦ ਉਹ ਗੱਲਾਂ ਕੁਝ ਹੋਰ ਨਿਬੜਦੀਆਂ ਉਹਨਾਂ ਦੇ ਵਿੱਚੋਂ।
ਅਸਲ ਇਹਦੇ ਬਾਰੇ ਕੋਟਲੀ ਸਾਹਿਬ ਜਿਹੜੇ ਬਣੇ ਹੈ ਉਹੀ ਜਵਾਬ ਦੇ ਸਕਦੇ ਆ।
ਜੀ
ਮੈਂ ਤਾਂ ਇੰਨਾ ਜਵਾਬ ਦੇ ਸਕਦਾ ਕਿ ਅੱਜ ਤੋਂ ਸਾਲ ਪਹਿਲਾਂ ਜਦੋਂ ਮੈਂ ਟਿਕਟ ਦੀ ਇੱਕ ਮੰਗ ਕੀਤੀ ਸੀਗੀ ਬਾਈ ਇਲੈਕਸ਼ਨ 'ਚ, ਉਦੋਂ ਲੋਕੀ ਕਹਿੰਦੇ ਸੀ ਇਹ ਤਾਂ ਟਿਕਟ ਕਰਕੇ ਆਇਆ, ਇਹਨੇ ਦਿਸਣਾ ਨਹੀਂ।
ਜੀ ਜੀ ਜੀ
ਅਤੇ ਹੁਣ ਅੱਜ ਅਤੇ ਅੱਜ ਦਾ ਸਮਾਂ ਦੇਖ ਲਓ, ਕਿੰਨੇ ਕਿੰਨੇ ਮਹੀਨੇ ਹੋ ਗਏ ਇਲੈਕਸ਼ਨ ਖਤਮ ਹੋਏ ਨੂੰ, ਨਵੰਬਰ ਤੋਂ ਲੈ ਕੇ ਅੱਜ ਤਾਈਂ ਸਾਲ ਹੋਣ ਵਾਲਾ ਨੇੜੇ।
ਹਾਂਜੀ, ਹੁੰਦੀ ਹੈ ਨਾ ਇਹ ਗੱਲ ਜੀ। ਜੀ ਜੀ
ਇੱਥੇ ਫਿਰਦਾ ਮੈਂ ਤੁਹਾਡੇ ਸਾਹਮਣੇ, ਕਿਤੇ ਭੱਜਿਆ ਨਹੀਂ, ਕਿਤੇ ਗਿਆ ਨਹੀਂ, ਉਵੇਂ ਕੰਮ ਚੱਲ ਰਿਹਾ। ਜਿੱਥੇ ਜਿੰਨੀ ਮੇਰੀ ਜੇਬ ਅਲਾਓ ਕਰਦੀ ਹੈ ਉਵੇਂ ਆਪਾਂ ਰਾਸ਼ਨ ਦੇ ਰਹੇ ਹਾਂ, ਦਵਾਈਆਂ ਦੇ ਰਹੇ ਹਾਂ, ਜੇ ਕਿਸੇ ਦੇ ਕੋਠੇ 'ਚ ਮਦਦ ਆ ਉਹਦੇ 'ਚ ਪੈਸੇ ਪਾ ਦੇਈਦੇ ਆ, ਉਹ ਚੱਲੀ ਜਾ ਰਿਹਾ ਜੀ ਕੰਮ। ਮੈਂ ਤਾਂ
ਲੋਕ ਤੁਹਾਨੂੰ ਕਿੰਨਾ ਕੁ ਪਿਆਰ ਕਰਦੇ ਆ ਤੇ ਚੰਗੇ ਪਿੰਡਾਂ ਦੇ ਵਿੱਚ ਤੁਹਾਡੀ ਬਵੰਜਾ ਤਰਵੰਜਾ ਦੇ ਵਿੱਚ ਹੁਣ ਤਾਂ ਪਛਾਣ ਬਣ ਚੁੱਕੀ ਬਣ ਚੁੱਕੀ ਆ। ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਐਮ ਐਲ ਏ ਦੀ ਜਿਵੇਂ ਕਿ ਟਿਕਟ ਕਹਿ ਲਵੋ ਵੀ ਕਿੰਨਾ ਕੁ ਸੁਭਾਵਿਕ ਲੱਗਦੀ ਹੈ ਗੱਲ ਕਿ?
ਇਹ ਤਾਂ ਦੇਖੋ ਸਹੀ ਮਾਇਨੇ 'ਚ ਨਾ ਜੀ ਪਾਰਟੀਆਂ ਦੇ ਹਾਈ ਕਮਾਂਡ ਦੇ ਹੱਥ 'ਚ ਹੁੰਦਾ। ਕੋਈ ਵੀ ਪਾਰਟੀ ਹੋਵੇ, ਪਾਰਟੀ ਨੇ ਡਿਸਾਈਡ ਕਰਨਾ ਤੁਹਾਡੀ ਮਿਹਨਤ, ਤੁਹਾਡਾ ਕੰਮ, ਬਹੁਤ ਸਾਰਾ ਕੁਝ ਫੈਕਟਰ ਵੇਖ ਕੇ। ਬਟ ਮੇਰਾ ਕੰਮ ਕੰਟੀਨਿਊਸਲੀ ਜੀ ਤੁਸੀਂ ਦੇਖੋ ਛੇ ਸਾਲਾਂ ਤੋਂ ਤਾਂ ਚੱਲ ਹੀ ਰਿਹਾ।
ਜੀ।
ਉਸ ਤੋਂ ਪਹਿਲਾਂ ਤਾਂ ਮੈਂ ਪੜ੍ਹਾਈ ਕਰ ਰਿਹਾ ਸੀ, ਉਸ ਤੋਂ ਪਹਿਲਾਂ ਤਾਂ ਮੈਂ ਸਮਾਜ ਸੇਵਾ ਕਰ ਵੀ ਨਹੀਂ ਸਕਦਾ ਸੀ। ਬਟ ਉਸ ਤੋਂ ਪਹਿਲਾਂ ਮੇਰੇ ਦਾਦੀ ਜੀ ਹੁਣੀ ਆਪਦੇ ਪਿੰਡ ਲੈਵਲ 'ਤੇ ਬਹੁਤ ਸਮਾਜ ਸੇਵਾ ਕਰਦੇ ਰਹੇ ਹੈ।
ਬਿਲਕੁਲ
ਜਿਵੇਂ ਮੇਰੇ ਦਾਦੀ ਜੀ ਹੈ ਬਲਦੇਵ ਕੌਰ ਜੀ, ਉਹ ਸਮਾਜ ਸੇਵਾ ਤੌਰ 'ਤੇ ਕੁੜੀਆਂ ਦੇ ਵਿਆਹ ਕਰਨੇ, ਸਾਰਾ ਸਾਰਾ ਖਰਚਾ ਚੱਕਣਾ, ਕਈ ਕਈ ਲੋਕਾਂ ਦੇ ਇਕੱਠੇ ਵਿਆਹ ਕਰਾ ਦੇਣੇ, ਕੁੜੀਆਂ ਦਾ ਵਿਆਹ ਹੋਣਾ ਉੱਥੇ ਜਾ ਕੇ ਸ਼ਗਨ ਦੇਣਾ ਅਨਨੋਨ ਬੰਦਿਆਂ ਦੇ ਵੀ, ਉਹ ਇਹ ਸਾਰਾ ਕੰਮ ਆਲਰੇਡੀ ਕਰ ਰਹੇ ਸੀਗੇ।
ਜੀ।
ਸੋ ਉਹਦੇ 'ਚ ਤੁਸੀਂ ਲਾ ਲਓ ਮੈਨੂੰ ਜੁਆਇਨ ਕੀਤੇ ਨੂੰ ਕੰਮ ਨੂੰ ਛੇ ਸਾਲ ਹੋਏ ਆ।
ਇੱਕ ਅਨੇਕ ਜੀ, ਹੁਣ ਪਿਛਲੇ ਦਿਨੀ ਵੀ ਤੁਹਾਡੀ ਨਿਊਜ਼ ਛਪੀ ਸੀਗੀ, ਤੁਹਾਨੂੰ ਵੀ ਕੋਈ ਅਹੁਦਾ ਕਹਿੰਦੇ ਕਾਂਗਰਸ ਪਾਰਟੀ ਦੇ ਵੱਲੋਂ ਦਿੱਤਾ ਗਿਆ।
ਜੀ ਜੀ ਮੈਂ ਬੜੀ ਖੁਸ਼ੀ ਹੁੰਦੀ ਹੈ ਆਪਦੇ ਭਰਾ ਨੂੰ ਤੁਹਾਨੂੰ ਦੱਸਦੇ ਹੋਏ ਕਿ ਮੈਨੂੰ ਨੈਸ਼ਨਲ ਕੋਆਰਡੀਨੇਟਰ, ਰਾਸ਼ਟਰੀ ਕੋਆਰਡੀਨੇਟਰ ਲਗਾਇਆ ਹੈ ਆਲ ਇੰਡੀਆ ਕਿਸਾਨ ਕਾਂਗਰਸ ਦਾ।
ਜੀ
ਇਹ ਲਗਾਉਂਦਾ ਹੀ ਹੈ All India Congress Committee, Indian National Congress ਨੇ ਅਹੁਦਾ ਦਿੱਤਾ ਹੈ ਪੂਰੇ ਭਾਰਤ ਲੈਵਲ ਦਾ।
ਜੀ ਪੂਰੇ ਭਾਰਤ ਲੈਵਲ ਦਾ।
ਜੀ, ਪੂਰੇ ਤੇਤੀ ਕੋਆਰਡੀਨੇਟਰ ਹੈ, ਚੌਂਤੀਵਾਂ ਮੈਂ ਪੂਰੇ ਭਾਰਤ 'ਚ।
ਜੀ।
ਜੀ।
ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈਗੀ ਆ ਤੇ ਜਿਹੜੇ ਮੌਜੂਦਾ ਹਾਲਾਤ ਹੈ ਪੰਜਾਬ ਦੇ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਮੈਨੂੰ ਨਾ ਕੋਟਲੀ ਸਾਹਿਬ ਬਹੁਤ ਹੀ ਪਰਸਨਲ ਤੌਰ 'ਤੇ ਫੀਲ ਹੁੰਦਾ ਥੋੜ੍ਹਾ ਲਾਅ ਐਂਡ ਆਰਡਰ ਇੰਪਰੂਵ ਹੋ ਸਕਦਾ ਸਟੇਟ ਦਾ, ਥੋੜ੍ਹਾ ਜਿਹਾ ਕਮੀ ਮਹਿਸੂਸ ਹੋ ਰਹੀ ਹੈ ਲਾਅ ਐਂਡ ਆਰਡਰ 'ਚ।
ਜੀ
ਅਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ ਨਾ, ਤੁਸੀਂ ਦੇਖੋ ਇਹਦੇ 'ਤੇ ਸਟੱਡੀ ਕਰਨ ਦੀ ਲੋੜ ਹੈ। ਇਹਦੇ 'ਚ ਜੋ ਫਾਇਦਾ ਹੋਣਾ ਨਾ ਇਵੈਂਚੁਅਲੀ ਉਹ ਬਿਲਡਰਾਂ ਨੂੰ ਮਿਲਣਾ, ਤੁਹਾਡੇ ਮੇਰੇ ਵਰਗੇ ਕਿਸਾਨ ਭਰਾਵਾਂ ਨੂੰ ਨਹੀਂ ਮਿਲਣਾ।
ਜੀ।
ਤੁਹਾਨੂੰ ਇੱਕ ਕਿੱਲੇ 'ਚੋਂ ਚੌਥਾ ਹਿੱਸਾ ਦੇ ਦੇਣਾ ਉਹਨਾਂ ਨੇ।
ਇੱਕ ਕਿੱਲੇ ਚੋਂ
ਇੱਕ ਕਿੱਲਾ ਜੇ ਤੁਸੀਂ ਮਾਲਕ ਹੋ, ਜੇ ਤੁਸੀਂ ਹਾਮੀ ਭਰਦੇ ਹੋ, ਉੱਥੇ ਡਿਵੈਲਪਮੈਂਟ ਕਰਨ ਦਾ ਤੁਹਾਨੂੰ ਚੌਥਾ ਹਿੱਸਾ ਮਿਲਣਾ।
ਚੌਥਾ ਹਿੱਸਾ।
ਤੁਹਾਨੂੰ ਤੁਸੀਂ ਤੁਸੀਂ ਇਹ ਲਾ ਲਓ ਕਿ ਚੌਥਾ ਹਿੱਸਾ ਮਿਲੂਗਾ ਅਤੇ ਜਿਹੜੇ ਪੈਸੇ ਮਿਲਣੇ, ਜੇ ਉਹ ਪੈਸੇ ਸਹੀ ਥਾਂ 'ਤੇ ਨਹੀਂ ਲੱਗੇ, ਜਿਵੇਂ ਤੁਹਾਡੇ ਕੋਲੇ ਫੋਰ ਐਗਜ਼ਾਮਪਲ ਚਾਰ ਕਰੋੜ ਰੁਪਈਆ ਆ ਗਿਆ ਜੀ ਕਿੱਲੇ ਦਾ, ਉਹ ਸਹੀ ਥਾਂ 'ਤੇ ਜੇ ਨਹੀਂ ਲੱਗਿਆ ਤੁਹਾਡੇ ਤੋਂ, ਤੁਹਾਡਾ ਤਾਂ ਕੰਮ ਖਤਮ, ਨਾ ਤੁਸੀਂ ਖੇਤੀ ਕਰਨ ਜੋਗੇ ਅਤੇ ਨਾ ਤੁਹਾਡੇ ਅਗਾਂਹ ਬੱਚੇ ਖਾਣ ਜੋਗੇ।
ਹੂੰ
ਅਤੇ ਉਹ ਜਿਵੇਂ ਮੋਹਾਲੀ ਮੈਂ ਇੱਕ ਸੱਜਣ ਦੀ ਇੰਟਰਵਿਊ ਦੇਖ ਰਿਹਾ ਸੀ ਕਿ ਸੱਤ ਸੱਤ ਅੱਠ ਅੱਠ ਕਰੋੜ ਦਾ ਜੀ ਸਾਡਾ ਕਿੱਲਾ ਐਕਵਾਇਰ ਹੋਇਆ ਅਤੇ ਅੱਜ ਉਸੇ ਬਿਲਡਿੰਗ ਦੇ ਵਿੱਚ ਚੌਕੀਦਾਰ ਲੱਗਿਆ ਬੰਦਾ।
ਜੀ।
ਕਿ ਇਹ ਮਾਇਆ ਆਉਂਦੀ ਹੈ, ਬਟ ਹਰੇਕ ਕੋਈ ਮਾਇਆ ਸਹੀ ਥਾਂ 'ਤੇ ਨਹੀਂ, ਤੇ ਘਰੋਂ ਪੱਟਣ ਵਾਲੀ ਗੱਲ ਹੈ।
ਜੀ।
ਔਰ ਇੱਕ ਸੈਕਿੰਡ ਚੀਜ਼ ਇਹਦੇ 'ਚ ਜੋ ਮੈਨੂੰ ਸ਼ੰਕਾ ਵਾਲੀ ਇਹ ਲੱਗਦੀ ਹੈ ਕਿ ਤੁਸੀਂ ਦੇਖੋ ਆਲਰੇਡੀ ਇੰਨੀਆਂ ਬਿਲਡਿੰਗਾਂ, ਇੰਨੇ ਬਿਲਡਰ ਫਲੈਟ, ਇੰਨੇ ਪਲੋਟ ਖਾਲੀ ਪਏ ਆ ਪੰਜਾਬ 'ਚ।
ਜੀ।
ਤੁਸੀਂ ਹੋਰ ਸੁਸਾਇਟੀਆਂ, ਹੋਰ ਪਲੋਟ ਕੱਟੋਗੇ, ਇੱਥੇ ਆ ਕੇ ਰਹਿਣਾ ਕਿਹਨੇ, ਵਾਸ ਕਿਹਨੇ ਕਰਨਾ? ਦੂਸਰੀ ਸਟੇਟਾਂ ਤੋਂ ਲੋਕੀ ਆਉਣਗੇ, ਦੂਸਰੀ ਸਟੇਟਾਂ ਤੋਂ ਲੋਕੀ ਆਉਣਗੇ ਤਾਂ ਪੰਜਾਬ ਦੀ ਡੈਮੋਗ੍ਰਾਫੀ ਖਰਾਬ ਹੋਊਗੀ, ਪੰਜਾਬ ਦੀ ਗਿਣਤੀ ਖਰਾਬ ਹੋਊਗੀ। ਉਹ ਆ ਕੇ ਵੋਟਰ ਬਣਨਗੇ, ਵੋਟਾਂ ਪਾਉਣਗੇ, ਜੋ ਉਹਨਾਂ ਨੂੰ ਲੈ ਕੇ ਆਊਗਾ, ਜੋ ਉਹਨਾਂ ਨੂੰ ਵਸਾਊਗਾ, ਉਹ ਫਿਰ ਉਹਦੇ ਹਿਸਾਬ ਨਾਲ ਚੱਲਣਗੇ। ਤੁਸੀਂ ਦੇਖੋ ਇਹ ਸਿਆਸਤ ਆਉਣ ਵਾਲੇ ਸਾਲਾਂ 'ਚ ਕਿੱਧਰ ਖੇਡੀ ਜਾ ਰਹੀ ਹੈ।
ਇੱਕ ਅਨੇਕ ਜੀ ਦੇਖਿਆ ਜਾਵੇ ਤਾਂ ਆਹ ਗੱਲ ਵੀ ਜਿਹੜੀ ਤੁਸੀਂ ਕਹਿ ਰਹੇ ਹੋ, ਜਿਵੇਂ ਪੰਜਾਬ ਕਿਤੇ ਨਾ ਕਿਤੇ ਜਿਹੜਾ ਹੈਗਾ ਸ਼ਾਮਲਾਟ ਬਣਾਇਆ ਗਿਆ, ਕਿਤੇ ਸੂਏ 'ਤੇ ਦੇਖ ਲਓ, ਸਰਕਾਰੀ ਮਤਲਬ ਜਗ੍ਹਾਵਾਂ 'ਤੇ ਦੇਖ ਲਓ, ਕੱਸੀਆਂ ਸੂਇਆਂ 'ਤੇ, ਦਾਣਾ ਮੰਡੀਆਂ 'ਤੇ ਜਾ ਕੇ ਪ੍ਰਵਾਸੀਆਂ ਨੇ ਇੰਨਾ ਕੁ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਾਲ ਵਿਛਾ ਵਿਛਾਇਆ ਗਿਆ ਇਹਨਾਂ ਦੇ ਵੱਲੋਂ, ਕੋਈ ਪੁੱਛ ਪੜਤਾਲ, ਕੋਈ ਮਤਲਬ ਪੰਜਾਬ ਦਾ ਕੋਈ ਖਸਮ ਖਸਾਈ ਇੱਦਾਂ ਹੀ ਲੱਗਦਾ ਵੀ ਹੈ ਨਹੀਂ, ਇਹੀ ਕਵਾਂਗੇ।
ਜੀ। ਤੁਸੀਂ ਦੇਖੋ ਨਾ, ਇਹ ਆਲਰੇਡੀ ਜਿਹੜੀਆਂ ਇੰਨੀਆਂ ਸਟੇਟਾਂ ਨੇ ਕਾਨੂੰਨ ਬਣਾਏ ਹੋਏ ਆ। ਹੁਣ ਤੁਸੀਂ ਹਿਮਾਚਲ ਜਾ ਕੇ, ਆਪਾਂ ਦੋਵੇਂ ਜਾ ਵੜੀਏ ਹਿਮਾਚਲ, ਆਪਾਂ ਜ਼ਮੀਨ ਨਹੀਂ ਖਰੀਦ ਸਕਦੇ, ਵੋਟਰ ਨਹੀਂ ਬਣ ਸਕਦੇ।
ਜੀ
ਇਹੀ ਉੱਤਰਾਖੰਡ 'ਚ ਲਾਅ ਹੈ, ਇਹੀ ਹੋਰ ਸਟੇਟਾਂ ਦੇ ਵਿੱਚ ਲਾਅ ਹੈ। ਅਤੇ ਇਹੋ ਜਿਹਾ ਕੋਈ ਕਾਨੂੰਨ ਆਪਾਂ ਵੀ ਕਿਉਂ ਨਾ ਬਣਾਈਏ ਕਿ ਆਪਣੀ ਡੈਮੋਗ੍ਰਾਫੀ, ਆਪਣੇ ਲੋਕਾਂ ਦਾ ਹੱਕ ਨਾ ਮਾਰਿਆ ਜਾਵੇ।
ਜੀ।
ਕਿ ਕੱਲ੍ਹ ਨੂੰ ਜੀ ਗੁਰਦੀਪ ਸਿੰਘ ਵਾਸੀ ਜਾਂ ਅਨੇਕ ਸਿੰਘ ਪੰਜਾਬ ਦੇ ਵਾਸੀ ਹੈ, ਜੇ ਕੱਲ੍ਹ ਨੂੰ ਹੋਰ ਲੋਕੀ ਆ ਕੇ ਇੱਥੇ ਵਾਸ ਕਰਨਗੇ, ਆਪਣੀ ਸ਼ਕਤੀ ਘੱਟ ਜੂਗੀ।
ਜੀ।
ਸਮਝ ਰਹੇ ਹੋ ਤੁਸੀਂ? ਇਹਦੇ 'ਚ ਆਪਣੀ ਸੁਣਵਾਈ ਘੱਟ ਜੂਗੀ। ਸੋ ਆਪਣੀ ਸੁਣਵਾਈ, ਆਪਣੇ ਪੰਜਾਬੀਅਤ ਨੂੰ, ਪੰਜਾਬ ਦੇ ਲੋਕਾਂ ਨੂੰ ਜਿੰਦਾ ਰੱਖਣ ਲਈ ਆਪਾਂ ਨੂੰ ਕੋਈ ਇੱਦਾਂ ਦੀ ਪਾਲਿਸੀ ਚਾਹੀਦੀ ਜੋ ਆਪਾਂ ਨੂੰ ਪ੍ਰੋਟੈਕਟ ਕਰ ਸਕੇ, ਕਿ ਹਰੇਕ ਕੋਈ ਆਵੇ ਤੇ ਦੇਖੋ ਹਰੇਕ ਹਰੇਕ ਇਸ ਦਾ ਸਤਿਕਾਰਯੋਗ ਬੰਦੇ ਦਾ welcome ਹੈ, ਆਵੇ, ਕਾਰੋਬਾਰ ਕਰੇ, ਬਿਜ਼ਨਸ ਕਰੇ, ਜੀ ਸਦਕੇ ਕਰੇ, ਬਟ VOTING right ਨਾ ਦਿੱਤੀ ਜਾਵੇ। ਜੇ ਵੋਟ ਹੀ ਆਪਾਂ ਵੰਡਣੀ ਸ਼ੁਰੂ ਕਰਤੇ, ਫਿਰ ਤਾਂ ਤੁਸੀਂ ਸਮਝ ਲਓ ਮੈਨੀਪੂਲੇਸ਼ਨ ਹੈ ਨਾ ਗੁਰਦੀਪ ਜੀ।
ਜੀ
ਪੰਜ ਹਜ਼ਾਰ ਬੰਦਾ ਤੁਸੀਂ ਬਾਹਰੋਂ ਲਿਆ ਕੇ ਹਲਕੇ 'ਚ ਬਿਠਾ ਦਿਓ, ਉਹਨੂੰ ਆਪਦੇ ਹਿਸਾਬ ਨਾਲ ਮੈਨੀਪੂਲੇਟ ਕਰ ਲਓ, ਤੁਸੀਂ ਰਾਜੇ ਹੋ, ਤੁਸੀਂ ਜਿਸ ਮਰਜ਼ੀ ਨੂੰ ਹਰਾ ਲਓ, ਜਿਤਾ ਲਓ।
ਸਹੀ ਹੈ
ਸਮਝ ਗਏ ਮੇਰੀ ਗੱਲ ਜੀ? ਸੋ ਇਹ ਬਹੁਤ ਜ਼ਰੂਰੀ ਪਾਲਿਸੀ ਹੈ ਕਿ ਆਪਾਂ ਇਸ ਚੀਜ਼ 'ਤੇ, ਮੇਰੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈ, ਪਰਸਨਲ ਤੌਰ 'ਤੇ ਰਿਕੁਐਸਟ ਹੈ ਕਿ ਇਸ ਪਾਲਿਸੀ 'ਤੇ ਥੋੜ੍ਹੀ ਜਿਹੀ ਟਵੀਕ ਕਰੀ ਜਾਵੇ, ਇਹਨੂੰ ਚੇਂਜਸ ਕੀਤੀਆਂ ਜਾਣ। ਔਰ ਅਸੀਂ ਡਿਵੈਲਪਮੈਂਟ ਦੇ ਉਲਟ ਨਹੀਂ ਹੈ, ਡਿਵੈਲਪਮੈਂਟ ਜੀ ਸਦਕੇ ਕਰੇ, ਅਸੀਂ ਨਾਲ ਖੜਾਂਗੇ।
ਜੀ। ਇੱਕ ਅਨੇਕ ਜੀ, ਇੱਕ ਨਾ ਦੇਖਿਆ ਵੀਡੀਓ ਸੋਸ਼ਲ ਮੀਡੀਆ 'ਤੇ, ਜਿਹੜਾ ਕਿਸਾਨ ਆ ਉਹ ਲਾਈਵ ਹੋ ਕੇ ਸਪਰੇਅ ਪੀ ਰਿਹਾ ਤੇ ਜੋ ਇਹਨਾਂ ਦੇ ਹੈਗੇ ਆ ਤਾਮਝਾਮ ਜਿਹੜੇ ਉਹ ਪ੍ਰੋਜੈਕਟ ਨੂੰ ਚਲਾ ਰਹੇ ਆ ਜਾਂ ਸੜਕ ਬਣਾਉਣ ਵਾਲੇ ਜਿਹੜੇ ਇੱਕ ਸੰਦੇ ਹੈਗੇ ਆ, ਉਹ ਕਿਸੇ ਦੇ ਉੱਪਰ ਚੜਾਇਆ ਜਾਂਦਾ, ਕਿਸੇ ਦੇ ਵਿੱਚ ਵੱਜਦਾ, ਕੋਈ ਕਿਸਾਨ, ਕੋਈ ਜਿਹੜੀਆਂ ਬੀਬੀਆਂ ਉਹ ਅੱਗੇ ਵੇਚਦੀਆਂ, ਕੋਈ ਲੈਬ ਹੋ ਕੇ ਸਪਰੇਅ ਪੀ ਰਿਹਾ।
ਹੂੰ ਜੀ।
ਪਰ ਇਸ ਦਾ ਜਿਹੜਾ ਜਦੋਂ ਸਰਕਾਰ ਬਣੀ ਆ, ਬਾਨਵੇਂ ਐਮ ਐਲ ਏ ਜਿਹੜੇ ਹੈਗੇ ਸਰਕਾਰ ਨੂੰ ਰਿਕਾਰਡ ਤੋੜ ਦਿੱਤੇ ਗਏ। ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਮਾਨ ਸਾਹਿਬ ਕਹਿੰਦੇ ਸੀਗੇ ਵੀ ਮੈਂ ਅਸੀਂ ਵੀ ਫੈਕਟਰੀਆਂ ਲਿਆਵਾਂਗੇ, ਸੰਦੇ ਲਿਆਵਾਂਗੇ, ਸੜਕਾਂ ਬਣਾਵਾਂਗੇ, ਕੀ ਉਹਦਾ ਫਾਇਦਾ ਜਦੋਂ ਸਾਡਾ ਕਿਸਾਨ ਅੱਜ ਉੱਜੜ ਰਿਹਾ, ਪੰਜਾਬ ਅੱਜ ਉੱਜੜ ਰਿਹਾ, ਕੀ ਇਹ ਉਹ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਦਿਸ ਨਹੀਂ ਰਿਹਾ?
ਅਸਲ ਕੋਟਲੀ ਸਾਹਿਬ, ਜਦੋਂ ਅਸਲ ਆਪਣੇ ਪੰਜਾਬੀ ਆਪਣੀ ਵੀ ਗਲਤੀ ਆ, ਆਪਾਂ ਜਦੋਂ ਕਿਸੇ ਨੂੰ ਸਿਰੇ 'ਤੇ ਲਿਜਾਣ ਲੱਗਦੇ ਨਾ, ਜਮਾਂ ਟੋਪ 'ਤੇ ਲਾ ਕੇ ਬਿਠਾ ਦਈਦਾ।
ਜੀ
ਇੰਨੀ ਸ਼ਕਤੀ ਆਪਾਂ ਇੱਕ ਬੰਦੇ ਨੂੰ, ਇੱਕ ਪਾਰਟੀ ਨੂੰ ਦੇ ਬੈਠੇ ਹੈ ਕਿ ਹੁਣ ਆਪਾਂ ਹੀ ਬੌਂਦਲੇ ਬੈਠੇ ਹਾਂ ਕਿ ਆਪਣੀ ਸੁਣਵਾਈ ਨਹੀਂ ਹੋ ਰਹੀ। ਆਪਾਂ ਬਾਨਵੇਂ ਐਮ ਐਲ ਏ ਬਣਾ ਤੇ ਇਹਨਾਂ ਦੇ, ਇਹਨਾਂ ਇਹਨਾਂ ਦੇ ਹੁਣ ਦਿਮਾਗ 'ਚ ਇਹ ਬੈਠ ਗਈ ਕਿ ਅਸੀਂ ਕਿਤੇ ਅਸੀਂ ਹਾਂ ਸਾਰਾ ਕੁਛ, ਜੋ ਅਸੀਂ ਕਰਾਂਗੇ ਸਹੀ ਹੈ। ਸੋ ਇਹ ਬਹੁਤ ਵੱਡੀ ਤੁਹਾਡੀ ਗੱਲ ਸਹੀ ਹੈ, ਇਹ ਹਾਮੀ ਹੈ ਲੋਕਾਂ ਦੇ ਪ੍ਰਤੀ, ਲੋਕਾਂ ਦੀ ਸੈਂਸਿਟੀਵਿਟੀ ਘੱਟ ਰਹੀ ਹੈ।
ਜੀ
ਹੁਣ ਜੇ ਕੋਈ ਬੰਦਾ ਸਪਰੇਅ ਪੀਂਦਾ ਹੈ, ਜੇ ਕੋਈ ਬੰਦਾ ਮਰ ਰਿਹਾ, ਯਾਰ ਕਿਸੇ ਦੀ ਕਿਸੇ ਦੀ ਜਨਰੇਸ਼ਨ ਖਰਾਬ ਹੋ ਰਹੀ ਹੈ, ਉਹਨਾਂ ਦੇ ਬੱਚੇ ਖਰਾਬ ਹੋ ਰਹੇ ਆ, ਅੱਗੇ ਪੁਸ਼ਤਾਂ ਖਰਾਬ ਹੋ ਰਹੀਆਂ।
ਜੀ ਜੀ ਹੈਗਾ ਦੇਖ ਜੀ ਜੀ ਜੀ।
ਉਹ ਹਾਰਟਲੈਸ ਨਹੀਂ ਹੁੰਦਾ ਕਿ ਬੰਦਾ ਇਮੋਸ਼ਨਲੈਸ ਜਿਹਾ ਹੋਇਆ ਹੋਇਆ ਆਪਣਾ ਜਿਹੜਾ ਤੰਤਰ ਹੈ, ਜਿਹੜਾ ਸਿਸਟਮ ਹੈ, ਜਿਹੜੇ ਅਫਸਰਸ਼ਾਹੀ ਕਈ ਲੋਕ ਹੈਗੇ ਆ, ਉਹ ਉਹ ਇਮੋਸ਼ਨਸ ਨਹੀਂ ਸਮਝ ਸਕ ਰਹੇ ਆਪਣੇ ਲੋਕਾਂ ਦੇ ਕਿ ਕਿੱਧਰ ਨੂੰ ਜਾ ਰਹੀ ਹੈ ਗੱਲ।
ਇੱਕ ਅਨੇਕ ਜੀ, ਜਿਵੇਂ ਭਾਰਤਮਾਲਾ ਜਿਹੜਾ ਪ੍ਰੋਡਕਟ ਹੈਗਾ ਜਾਂ ਜਿਵੇਂ ਫੋਰ ਲੇਨ ਆ, ਟੋਲ ਹੈ, ਦੇਖੀਦਾ ਕਿਸੇ ਮੁਲਾਜ਼ਮ ਦਾ ਮਤਲਬ ਜਿਹੜਾ ਟੋਲ ਕੱਟਿਆ ਨਹੀਂ ਜਾਂਦਾ, ਕਈ ਵਾਰ ਖੜ੍ਹਦੇ ਹਾਂ ਉੱਥੇ ਆਮ ਲੋਕਾਂ ਦੀ ਲੁੱਟ ਹੋ ਰਹੀ ਹੈ।
ਹੂੰ ਪਹਿਲਾਂ ਤਾਂ ਜੀ ਮੈਂ ਇਹਦੀ ਤੁਹਾਡੇ ਚੈਨਲ ਦੇ ਰਾਹੀਂ ਸਖਤ ਨਿੰਦਾ ਕਰਦਾ ਜਿਹੜੇ ਤਾਂ ਸੜਕਾਂ 'ਤੇ ਇੱਕ ਵੀ ਟੋਲ ਲੱਗਿਆ।
ਜੀ
ਇਹਦਾ ਕਾਰਨ ਤੁਸੀਂ ਵੇਖੋ, ਤੁਸੀਂ ਜੇ ਪੰਦਰਾਂ ਲੱਖ ਦੀ ਗੱਡੀ ਲੈਣ ਜਾਂਦੇ ਹੋ, ਉਹਦੇ 'ਤੇ ਤੁਸੀਂ ਰੋਡ ਟੈਕਸ ਦਿੰਦੇ ਹੋ ਡੇਢ ਲੱਖ ਰੁਪਈਆ।
ਜੀ ਜੀ
ਰੋਡ ਟੈਕਸ ਦਿੱਤਾ ਨੰਬਰ ਲਵਾਉਣ ਦਾ ਡੇਢ ਲੱਖ ਰੁਪਈਆ, ਬਾਅਦ 'ਚ ਉਹ ਦਿੱਤਾ ਜੀ ਐਸ ਟੀ ਦਿੱਤਾ, ਫਲਾਨਾ ਦਿੱਤਾ, ਇੰਸ਼ੋਰੈਂਸ ਕਰਾਈ, ਉਹ ਗੱਡੀ ਤੁਹਾਨੂੰ ਮਿਲੀ ਅਠਾਰਾਂ ਲੱਖ ਦੀ।
ਜੀ
ਅਠਾਰਾਂ ਲੱਖ ਦੀ ਮਿਲੀ, ਵਿੱਚ ਤੁਸੀਂ ਆਲਰੇਡੀ ਰੋਡ ਟੈਕਸ ਦਿੱਤਾ। ਫਿਰ ਤੁਸੀਂ ਉਹ ਉਹ ਗੱਡੀ 'ਤੇ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਰਦੇ ਹੋ, ਤੁਸੀਂ ਕਿਤੇ ਨਾ ਕਿਤੇ ਟੈਕਸ ਭਰੀ ਜਾਂਦੇ ਹੋ, ਭਰੀ ਜਾਂਦੇ ਹੋ।
ਜੀ।
ਸੋ ਇਹ ਸੜਕਾਂ 'ਤੇ ਟੈਕਸ ਲਾਉਣ ਦਾ ਤਾਂ ਮਤਲਬ ਹੀ ਨਹੀਂ ਬਣਦਾ। ਤੇ ਬੇਸਿਕਲੀ ਕਾਰਪੋਰੇਟ ਘਰਾਣਿਆਂ ਦੀ ਜੇਬ ਭਰਨ ਦਾ ਤਰੀਕਾ ਕਿ ਤੁਸੀਂ ਸੜਕ ਬਣਾ ਦਿਓ, ਤੁਸੀਂ ਆਪਦਾ ਉੱਤੇ ਕਲੈਕਸ਼ਨ ਪੁਆਇੰਟ ਲਾ ਲਓ ਅਤੇ ਪੈਸੇ ਖਿੱਚੀ ਚੱਲੋ ਆਮ ਲੋਕਾਂ ਤੋਂ। ਕਿ ਸਰਕਾਰ ਵਾਲਾ ਬੰਦਾ ਜਾਊਗਾ ਟੌਂ ਟੌਂ ਕਰਦਾ, ਉਹਨੂੰ ਨਹੀਂ ਰੋਕਾਂਗੇ, ਅਤੇ ਜਿਹੜਾ ਬੰਦਾ ਆਮ ਬੰਦਾ ਜਿਹਦੀ ਕੋਈ ਸੁਣਵਾਈ ਹੈ ਨਹੀਂ, ਉਹਨੂੰ ਫੜ ਕੇ ਕੁੱਟਦੇ ਵੀ ਹੈ, ਮਾਰ ਕੁੱਟ ਵੀ ਕਰਦੇ ਟੋਲਾਂ 'ਤੇ, ਅਤੇ ਉਹਨਾਂ ਨੂੰ ਪਰਿਵਾਰਾਂ ਨੂੰ ਧੱਕੇਸ਼ਾਹੀ ਵੀ ਕਰਦੇ ਆ ਜੇ ਤੁਸੀਂ ਪੈਸੇ ਨਾ ਦਿਓ। ਤੁਸੀਂ ਆਹ ਵੇਖੋ ਕਿ ਕਿ ਜੰਗਲ ਰਾਜ ਵੱਲ ਕਿ ਕਿੱਥੇ ਤਾਂ ਆਪਾਂ ਨੂੰ ਲੋਕਾਂ ਦੀ ਜੇਬ 'ਚ ਪੈਸੇ ਬਚਾਉਣੇ ਚਾਹੀਦੇ ਆ ਸਰਕਾਰ ਨੂੰ, ਇਹ ਤਾਂ ਕਢਾਈ ਜਾਂਦੇ, ਕਢਾਈ ਜਾਂਦੇ।
ਇੱਕ ਸਮਝੌਤੇ ਨੂੰ ਲੈ ਕੇ ਇੱਕ ਇੱਕ ਬਿੱਲ ਇਹਨਾਂ ਨੇ ਹੋਰ ਪਾ ਪਾਸ ਕੀਤਾ ਜੀ ਅਮਰੀਕਾ ਦੇ ਨਾਲ। ਉਹ ਕਹਿੰਦੇ ਦੁੱਧ ਘਿਓ ਜਿਹੜਾ ਹੈਗਾ ਉਹ ਅਮਰੀਕਾ ਤੋਂ ਲੈਣਾ, ਕਣਕ ਲੈਣੀ ਉਹ ਸਸਤੀ ਮਿਲੂਗੀ।
ਜੀ। ਤੁਸੀਂ ਆਹ ਵੇਖੋ ਨਾ, ਕਿੰਨਾ ਵੱਡਾ ਫਲਾਅ ਹੈ। ਜੇ ਇੱਦਾਂ ਦਾ ਕੋਈ ਬਿੱਲ ਆ ਰਿਹਾ ਹੈ ਤਾਂ ਇਹਦੀ ਤੁਸੀਂ ਮੇਰੇ ਤੋਂ ਵੈਸੇ ਪ੍ਰਤੀਕਿਰਿਆ ਲੈ ਲਓ ਕਿ ਜੇ ਆਪਣਾ ਜਿਹੜਾ ਦੇਸ਼ ਹੈ ਨੰਬਰ ਵਨ ਸਮਾਨ
ਜੀ। ਉਹ ਕਹਿੰਦੇ ਵੀ ਜੇ ਤੁਹਾਨੂੰ ਸੌ ਦਾ ਦੁੱਧ ਮਿਲਦਾ ਸੀ, ਤੁਹਾਨੂੰ ਸੱਤਰ ਦੇਵਾਂਗੇ।
ਕਿਸਾਨਾਂ ਦਾ, ਕੋਈ ਕਿਸਾਨ ਬੰਦਾ ਸਿੱਧਾ ਸਿੱਧਾ ਕਨੈਕਟਡ ਹੁੰਦਾ ਹੈ, ਡੇਅਰੀ ਦਾ ਫਾਰਮ ਖੋਲ੍ਹ ਲੈਂਦਾ, ਨਾਲ ਘਿਓ ਦੁੱਧ ਸਾਰਾ ਕੁਛ ਉੱਥੋਂ ਚੱਲਦਾ ਹੈ।
ਜੀ ਜੀ
ਫਾਰਮ ਆਪਦੇ ਜ਼ਮੀਨ ਤੋਂ ਕਣਕ ਵੇਚਦਾ ਹੈ, ਝੋਨਾ ਵੇਚਦਾ। ਹੁਣ ਜਦੋਂ ਉਹੀ ਆਪਾਂ ਬਾਹਰਲੇ ਮੁਲਕ ਤੋਂ ਚੱਕਣ ਲੱਗ ਪਏ ਤਾਂ ਆਪਣੇ ਕਿਸਾਨਾਂ ਦੇ ਰੇਟ ਮਾਰਨ ਦੀ ਗੱਲ ਹੋ ਗਈ ਕਿ ਇਹਨਾਂ ਦਾ ਰੇਟ ਘਟਾਈਏ ਅਤੇ ਆਪਣੇ ਬੇਸਿਕਲੀ ਦਬਾ ਲਈਏ ਕਿਸੇ ਤਰੀਕੇ ਕਿਸਾਨ ਨੂੰ। ਕਿਸਾਨ ਪ੍ਰਤੀ ਹਮਦਰਦੀ ਕਿਸੇ ਨੂੰ ਨਹੀਂ, ਕਿਸਾਨ ਪ੍ਰਤੀ ਹਮੇਸ਼ਾ ਗੁੱਸਾ ਹੀ ਰਿਹਾ ਸਰਕਾਰਾਂ ਦਾ। ਜੀ
ਟੈਕਸ ਕਿੰਨੇ ਪਰਸੈਂਟ ਲੋਕ ਦਿੰਦੇ ਆ? ਮੈਂ ਤਾਂ ਕਹਿੰਦਾ ਵੀ ਜਿਹਦੇ ਸਿਰ ਤੇ ਛੱਤ ਨਹੀਂ, ਟੈਕਸ ਬਾਰੇ ਕੀ ਕਹਿਣਾ ਚਾਹੋਗੇ?
ਜੀ
ਜਿਹੜਾ ਟੈਕਸ ਜਿਹਦੇ ਸਿਰ ਤੇ ਛੱਤ ਨਹੀਂ ਉਹ ਵੀ ਟੈਕਸ ਦਿੰਦਾ ਵਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਪਰ ਪੰਜਾਬ ਦੀ ਸਥਿਤੀ ਜਿਹੜੀ ਸਾਡੇ ਦੇਸ਼ ਭਾਰਤ ਦੀ ਸਥਿਤੀ ਆ, ਐਡੀ ਮੰਦੀ ਕਿਉਂ ਆ ਹਾਲਤ ਫਿਰ ਵੀ?
ਜਿਹੜਾ ਤੁਸੀਂ ਦੇਖੋ ਨਾ ਜੀ, ਜਿਹੜਾ ਟੈਕਸੇਸ਼ਨ ਸਿਸਟਮ ਹੈ ਇਹੀ ਸਾਰਾ ਫਲੋਡ ਹੈ।
ਜੀ
ਮੇਰੇ ਹਿਸਾਬ ਨਾਲ ਤਾਂ ਪੂਰੇ ਭਾਰਤ ਵਿੱਚ ਇੱਕ ਟੈਕਸ ਰੱਖਦੇ ਨੇ, ਸੇਲਸ ਟੈਕਸ, ਬਾਕੀ ਸਾਰਾ ਕੁਝ ਖਤਮ ਹੀ ਕਰ ਦੇਣ।
ਜੀ ਜੀ
ਇਨਕਮ ਟੈਕਸ, ਫਲਾਨਾ tax, G S T, E S T, ਸਾਰਾ ਕੁਝ ਕੱਟ ਕੇ ਹਰੇਕ ਪ੍ਰੋਡਕਟ 'ਤੇ ਸੇਲਸ ਟੈਕਸ ਲਾ ਦਿਓ।
ਜੀ
ਉੱਥੋਂ ਸਾਰੀ ਕਲੈਕਸ਼ਨ ਹੋਊਗੀ, ਉੱਥੋਂ ਹੀ ਬੰਦਾ ਸਾਰਾ ਟੈਕਸ ਭਰੂਗਾ। ਤੁਸੀਂ ਫੋਰ ਐਗਜ਼ਾਮਪਲ ਤੁਸੀਂ ਆਹ ਚੀਜ਼ ਲੈ ਲਈ ਪੰਦਰਾਂ ਰੁਪਏ ਦੀ, ਤੇ ਪੰਜ ਰੁਪਏ ਸੇਲਸ ਟੈਕਸ ਲਾ ਦਿਓ, ਵੀਹ ਦੀ ਹੋ ਗਈ, ਬਟ ਤੁਸੀਂ ਬਾਕੀ ਸਾਰੇ ਟੈਕਸ ਕੱਟ ਦਿਓ।
ਜੀ
ਸੋ ਉਹਦੇ ਨਾਲ ਦੇਸ਼ ਦੀ ਪ੍ਰਤੀ ਤੁਸੀਂ ਦੇਖੋ ਕਿੰਨਾ ਫਾਇਦਾ ਹੁੰਦਾ, ਅਦਰਵਾਈਜ਼ ਤਾਂ ਨੁਕਸਾਨ ਹੀ ਨੁਕਸਾਨ ਹੈ।
ਜੀ
ਬੰਦਾ ਸਵੇਰੇ ਉੱਠਦਾ, ਮਾਚਿਸ ਚਲਾਉਂਦਾ ਟੈਕਸ, ਘਿਓ ਲੈਂਦਾ ਟੈਕਸ, ਦੁੱਧ ਉਬਾਲਦਾ ਟੈਕਸ, ਕੋਲਗੇਟ ਨਾਲ ਟੁੱਥਪੇਸਟ ਨਾਲ ਬਰੱਸ਼ ਕਰਦਾ ਟੈਕਸ, ਹਰ ਚੀਜ਼ 'ਤੇ ਟੈਕਸ ਹੈ।
ਜੀ
ਔਰ ਮਾਰ ਕੌਣ ਖਾਂਦਾ?
ਜੀ
ਕੰਜ਼ਿਊਮਰ, ਤੁਹਾਡੇ ਤੇ ਮੇਰੇ ਵਰਗੇ ਜਿਹੜੇ ਐਂਡ ਪ੍ਰੋਡਕਟ ਹੈ।
ਜੀ ਜੀ
ਉਵੇਂ ਹੀ ਤੁਸੀਂ ਵੇਖੋ ਕਿ ਜਿਹੜੇ ਬੰਦੇ ਕੋਲੇ ਛੱਤ ਨਹੀਂ ਗੀ, ਉਹਨੂੰ ਵਿਚਾਰੇ ਨੂੰ ਇਨਕਮ ਟੈਕਸ ਦੇਣਾ ਪੈਂਦਾ। ਜੇ ਉਹ ਘਰੇ ਲੱਖ ਰੁਪਈਆ ਲੈ ਕੇ ਜਾ ਰਿਹਾ, ਵਿੱਚੋਂ ਪੱਚੀ ਤੀਹ ਹਜ਼ਾਰ ਤਾਂ ਤੁਸੀਂ ਟੈਕਸ ਹੀ ਲੈ ਗਏ।
ਦਿਨ ਦੇਣਾ ਪੈਂਦਾ ਜੀ। ਜੀ
ਜਿਹੜਾ ਤੁਸੀਂ ਇਹ ਟੈਕਸ ਲੈ ਗਏ ਤਾਂ ਉਹਦਾ ਸਿੱਧਾ ਸਿੱਧਾ ਭਰਪਾਈ ਉਹ ਤਾਂ ਮਾੜਾ ਬੰਦਾ ਕਿੱਧਰ ਜਾਊਗਾ ਜੀ, ਉਹ ਕਿਵੇਂ ਪੂਰਾ ਹੋਊਗਾ?
ਜੀ। ਇਹ ਸਨ ਸਾਡੇ ਨਾਲ ਅ- ਅਨੇਕ ਸਿੰਘ ਬਰਾੜ ਮੰਦੀਰ ਜੀ। ਤੇ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ
Thank you so much Kotli ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, thank you.
ਜੀ। Thank you.